3 ਮਹੀਨਿਆਂ ਦੇ ਵਿੱਚ ਬਾਈ 26 ਕਿਲੋ ਭਾਰ ਘਟਾਇਆ।
ਪਹਿਲਾਂ ਮੈਨੂੰ ਥਾਇਰਾਇਡ ਸੀਗਾ, ਮਾਈਗ੍ਰੇਨ ਸੀਗਾ, ਜਦੋਂ ਮੋਟਾਪਾ ਘਟਿਆ ਤਾਂ ਸਾਰੀਆਂ ਪ੍ਰੋਬਲਮ ਸੋਲਵ ਹੋ ਗਈਆਂ।
ਬਾਈ ਆਹ ਤਿੰਨ ਕੁੜੀਆਂ 50-50 ਹਜ਼ਾਰ ਰੁਪਏ ਦੀ ਸ਼ਰਤ ਲਾਉਂਦੀਆਂ ਨੇ, ਕਹਿੰਦੀਆਂ ਜੇ ਸਾਡੇ ਕਿਸੇ ਨੇ ਰੂਲ ਫੋਲੋ ਕਰ ਲਏ ਤਾਂ ਅਸੀਂ ਇੱਕ ਮਹੀਨੇ ਦੇ ਵਿੱਚ ਲਗਭਗ 8 ਕਿਲੋ ਤੋਂ ਲੈ ਕੇ 10 ਕਿਲੋ ਤੱਕ ਭਾਰ ਘਟਾ ਸਕਦੇ ਹਾਂ। ਕਿੰਨਾ ਭਾਰ ਸੀ ਭੈਣੇ ਪਹਿਲਾਂ?
ਵੀਰ ਜੀ, ਮੇਰਾ 92 ਪਲੱਸ ਸੀਗਾ ਜੀ।
92?
ਹਾਂਜੀ।
ਤੇ ਹੁਣ ਕਿੰਨਾ ਹੈਗਾ?
ਹੁਣ ਵੀਰ ਜੀ ਮੇਰਾ 65 ਕਿਲੋ ਆ।
ਕਿੰਨਾ ਘਟਾ ਲਿਆ?
ਵੀਰ ਜੀ, ਮੈਂ 28 ਕਿਲੋ ਦੇ ਨੇੜੇ ਤੇੜੇ ਘਟਾਇਆ ਜੀ।
ਕਿੰਨੇ ਟਾਈਮ 'ਚ?
ਵੀਰ ਜੀ, 3 ਮਹੀਨੇ ਦੇ ਵਿੱਚ।
ਤੇ ਆਹ ਭੈਣ ਦੀ ਸਕਰੀਨ ਤੇ ਤੁਸੀਂ ਪੁਰਾਣੀ ਤਸਵੀਰ ਵੀ ਚੱਲਦੀ ਵੇਖ ਰਹੇ ਹੋ ਤੇ ਨਵੀਂ ਤਸਵੀਰ ਵੀ ਵੇਖ ਰਹੇ ਹੋ ਅੱਜ ਜਿਵੇਂ ਖੜੇ ਆ। ਤਾਂ ਇੰਨਾ ਭਾਰ ਘਟਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਤੇ ਭੈਣੇ, ਕੋਈ ਤਕਲੀਫ ਵਗੈਰਾ ਜਿਵੇਂ ਆਪਾਂ ਭਾਰ ਘਟਾਉਣੇ ਹੈਗੇ?
ਨਹੀਂ ਵੀਰ ਜੀ, ਬਿਲਕੁਲ ਕੋਈ ਤਕਲੀਫ ਨਹੀਂ ਹੈਗੀ, ਸਗੋਂ ਬਿਮਾਰੀਆਂ ਦੂਰ ਹੋਈਆਂ ਔਰ ਬਾਡੀ 'ਚ ਫੁੱਲ ਐਨਰਜੀ ਹੈ ਜੀ।
ਬਿਮਾਰੀਆਂ ਕਿਦਾਂ ਦੂਰ ਹੋ ਗਈਆਂ?
ਵੀਰ ਜੀ, ਕਈ ਪ੍ਰੋਬਲਮਸ ਹੁੰਦੀਆਂ ਲੇਡੀਜ਼ ਨੂੰ, ਜਿਹੜੀਆਂ ਬੰਦਾ ਕਿਸੇ ਡਾਕਟਰ ਕੋਲ ਜਾ ਕੇ ਵੀ ਨਹੀਂ ਦੱਸਦਾ। ਨਿਊਟ੍ਰੀਸ਼ਨ ਨੇ ਸਾਰੀਆਂ ਬਿਮਾਰੀਆਂ ਸਾਡੀਆਂ ਖਤਮ ਕਰਤੀਆਂ। ਸਾਹ ਚੜਦਾ ਸੀਗਾ, ਥਕਾਵਟ ਰਹਿੰਦੀ ਸੀਗੀ, ਕੰਮ ਕਰਨੇ ਨੂੰ ਦਿਲ ਨਹੀਂ ਸੀ ਕਰਦਾ, ਸੁੱਤੇ ਰਹਿਣਾ। ਵੀਰ ਜੀ, ਹਰ ਪ੍ਰੋਬਲਮ ਦਾ ਸੋਲਵ ਹੋ ਗਿਆ ਜੀ।
ਉਹ ਤਾਂ ਜਦੋਂ ਮੋਟਾਪਾ ਘਟ ਗਿਆ ਭੈਣੇ, ਆਟੋਮੈਟਿਕ ਬੰਦੇ 'ਚ ਐਨਰਜੀ ਆ ਜਾਂਦੀ ਹੈ ਨਾ। ਤੇ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਕਿੰਨਾ ਭਾਰ ਸੀ?
ਵੀਰ ਜੀ, ਮੈਂ 26 ਕਿਲੋ ਵਜ਼ਨ ਘਟਾਇਆ 3 ਮਹੀਨੇ ਦੇ ਵਿੱਚ, ਪਲੱਸ 85 ਪਲੱਸ ਸੀਗਾ ਮੇਰਾ।
3 ਮਹੀਨਿਆਂ ਦੇ ਵਿੱਚ ਬਾਈ 26 ਕਿਲੋ ਭਾਰ ਘਟਾਇਆ ਹੈਗਾ। ਇਹ ਮੰਨੋ ਵੀ ਮਹੀਨੇ ਦਾ 8-9 ਕਿਲੋ ਭਾਰ ਹੋ ਗਿਆ।
ਹਾਂਜੀ, ਹੁਣ ਮੇਰੇ 'ਚ 65 ਕਿਲੋ ਵਜ਼ਨ ਆ। ਅਸੀਂ ਆਪਣੇ ਘਰ ਤੋਂ ਹੀ ਸ਼ੁਰੂ ਕੀਤਾ। ਪਹਿਲਾਂ ਮੇਰੇ ਹਸਬੈਂਡ ਨੇ ਘਟਾਇਆ, ਉਹਨਾਂ ਨੇ 55 ਕਿਲੋ ਵਜ਼ਨ ਘਟਾਇਆ, ਬੇਟੇ ਨੇ 14 ਕਿਲੋ ਘਟਾਇਆ, ਮੈਂ 26 ਕਿਲੋ ਘਟਾਇਆ।
ਅੱਛਾ, ਕੋਈ ਤਕਲੀਫ ਵਗੈਰਾ ਭੈਣੇ?
ਪਹਿਲਾਂ ਮੈਨੂੰ ਥਾਇਰਾਇਡ ਸੀਗਾ, ਮਾਈਗ੍ਰੇਨ ਸੀਗਾ, ਜਦੋਂ ਮੋਟਾਪਾ ਘਟਿਆ ਤਾਂ ਸਾਰੀਆਂ ਪ੍ਰੋਬਲਮ ਸੋਲਵ ਹੋ ਗਈਆਂ। ਤੇ ਮੈਨੂੰ 14 ਸਾਲ ਤੋਂ PCOD ਦੀ ਪ੍ਰੋਬਲਮ ਸੀਗੀ ਤੇ ਉਹ ਵੀ ਪ੍ਰੋਬਲਮ ਸੋਲਵ ਹੋ ਗਈ, ਕਿਉਂਕਿ ਲੇਡੀਜ਼ ਦੀਆਂ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀਆਂ ਨੇ। ਅਸੀਂ ਇਦਾਂ ਹੀ ਸਾਰਾ ਲੇਡੀਜ਼ ਨੇ ਹੀ ਸ਼ੁਰੂ ਕੀਤਾ ਹੋਇਆ ਕਿ ਵੀ ਕਿਉਂਕਿ ਲੇਡੀਜ਼ ਨੂੰ ਜੈਂਟਸ ਨਾਲ ਗੱਲ ਕਰਨ 'ਚ ਥੋੜੀ ਜਿਹੀ ਦਿੱਕਤ ਆਉਂਦੀ ਆ, ਤਾਂ ਕਿ ਜੋ ਵੀ ਲੇਡੀਜ਼ ਨੂੰ ਕੋਈ ਵੀ ਪ੍ਰੋਬਲਮ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਹਰ ਇੱਕ ਜਗ੍ਹਾ ਤੇ ਸਾਡਾ ਆਪਣਾ ਕਲੱਬ ਆ ਲੇਡੀਜ਼ ਨਾਲ, ਜਿਹਨੇ ਵੀ ਲੇਡੀਜ਼ ਨਾਲ ਗੱਲ ਕਰਨੀ, ਅਸੀਂ ਉਹ ਲੇਡੀਜ਼ ਦਾ ਨੰਬਰ ਦੇ ਕੇ ਉਹਦੇ ਨਾਲ ਕੰਟੈਕਟ ਕਰ ਸਕਦੇ ਨੇ।
ਤੇ ਭੈਣ ਨੂੰ ਥਾਇਰਾਇਡ ਤੇ ਮਾਈਗ੍ਰੇਸ਼ਨ ਦੀ ਪ੍ਰੋਬਲਮ ਵੀ ਸੀ, ਜੋ ਕਿ ਮੋਟਾਪਾ ਘਟਾਉਣ ਨਾਲ ਹੀ ਠੀਕ ਹੋ ਗਈ। ਕਿਉਂਕਿ ਦੋਸਤੋ, ਆਪਾਂ ਨੂੰ ਆਮ ਹੀ ਪਤਾ ਵੀ ਮੋਟਾਪਾ ਕਈ ਬਿਮਾਰੀਆਂ ਦੀ ਜੜ ਆ। ਜੇ ਆਪਣਾ ਸਰੀਰ ਫਿੱਟ ਹੋਊਗਾ, ਬਿਮਾਰੀ ਆਪਣੇ ਕੋਲੇ ਨਹੀਂ ਲੱਗਦੀ। ਤੇ ਤੁਹਾਡੇ ਕੋਲੇ ਬੱਚਾ ਲਗਭਗ ਮਤਲਬ 1.5 ਕੁ ਸਾਲ ਦਾ ਬੱਚਾ ਹੋਊ ਬਈ?
ਹਾਂਜੀ ਵੀਰ ਜੀ, 1.5 ਸਾਲ ਦਾ। ਆਪਾਂ ਦਿਖਾਈ ਦਿੰਨੇ ਆ ਵੀਡੀਓ ਦੇ ਵਿੱਚ ਬੱਚਾ ਮੇਰਾ।
ਅੱਛਾ ਬਈ, ਆਹ ਬੱਚਾ ਭੈਣ ਕੋਲੇ ਬਈ। ਹੈਲੋ। ਤੇ ਭੈਣੇ, ਇਹ ਕੀ ਬੱਚੇ ਵਾਲੀਆਂ ਔਰਤਾਂ ਖਾ ਸਕਦੀਆਂ ਨੇ?
ਹਾਂਜੀ ਵੀਰ ਜੀ, ਜਦੋਂ ਇਹ 3 ਮਹੀਨੇ ਦਾ ਸੀਗਾ, ਮੈਂ ਉਦੋਂ ਹੀ ਸ਼ੁਰੂ ਕੀਤਾ ਸੀਗਾ।
ਹਾਂ, ਜਨੇਪੇ ਤੋਂ ਬਾਅਦ ਆਪਾਂ ਨੂੰ ਆਮ ਪਤਾ ਵੀ ਮੋਟਾਪਾ ਆ ਜਾਂਦਾ ਹੈਗਾ।
ਹਾਂਜੀ, ਤੇ ਕਈਆਂ ਦਾ ਹੁੰਦਾ ਵਾ ਉਦੋਂ ਬਾਅਦ ਚ ਰੁਕ ਜਾਂਦਾ, ਭਾਰ ਘਟਦਾ ਨਹੀਂ ਹੈਗਾ ਮਤਲਬ। ਤੇ ਮੈਂ ਇਹ ਜਦੋਂ 3 ਮਹੀਨੇ ਦਾ ਸੀਗਾ, ਮੈਨੂੰ ਵੀ ਲੱਗਿਆ ਵੀ ਮੇਰਾ ਭਾਰ ਰੁਕ ਨਾ ਜਾਵੇ, ਤਾਂ ਮੈਂ ਉਹ ਇਹੀ ਕੋਸ਼ਿਸ਼ ਕੀਤੀ ਵੀ ਮੈਂ ਉਦੋਂ ਹੀ ਕਵਰ ਕਰਦਾ ਇਹ ਸਾਰੀਆਂ ਚੀਜ਼ਾਂ ਨੂੰ, ਮੋਟਾਪੇ ਨੂੰ ਆਪਦੇ ਨੂੰ। ਤੇ ਮੈਂ ਬਸ ਜਦੋਂ ਇਹ 3 ਮਹੀਨੇ ਦਾ ਸੀਗਾ, ਮੈਂ ਸ਼ੁਰੂ ਕੀਤਾ ਆਪਦਾ ਨਿਊਟ੍ਰੀਸ਼ਨ, ਤੇ 2 ਮਹੀਨਿਆਂ ਦੇ ਵਿੱਚ ਮੈਂ ਆਪਣਾ 15 ਕਿਲੋ ਭਾਰ ਘਟਾ ਲਿਆ ਸੀ।
2 ਮਹੀਨਿਆਂ ਦੇ ਵਿੱਚ ਭੈਣ ਨੇ 15 ਕਿਲੋ ਭਾਰ ਘਟਾਇਆ ਹੈਗਾ। ਤੇ ਕੋਈ ਕਸਰਤ ਵਗੈਰਾ ਜਾਂ ਜਿਮ ਵਗੈਰਾ ਗਏ?
ਨਹੀਂ ਵੀਰੇ, ਮੇਰਾ ਆਪਰੇਸ਼ਨ ਦੇ ਨਾਲ ਹੀ ਹੋਏ ਆ ਦੋਨੇ ਬੱਚੇ ਮੇਰੇ, ਇੱਕ ਵੱਡਾ ਬੇਟਾ ਵੀ ਆ। ਤੇ ਉਸ ਤੋਂ ਬਾਅਦ ਮੈਂ ਕੋਈ ਕਸਰਤ ਵਗੈਰਾ ਤਾਂ ਨਹੀਂ ਖਾਸ ਕੀਤੀ ਸੀਗੀ, ਮੈਂ ਸੈਰ ਜ਼ਰੂਰ ਕੀਤੀ ਹੈਗੀ ਇਹਦੇ ਨਾਲ।
ਜਨੇਪੇ ਤੋਂ ਬਾਅਦ ਇੱਕ ਪੰਜੀਰੀ ਵਗੈਰਾ ਖਾਂਦੇ ਹੁੰਦੇ, ਫਿਰ ਉਹ ਖਾਧੀ ਜਾਂ ਨਾ ਖਾਧੀ?
ਉਹ ਵੀ ਖਾਧੀ ਸੀ ਵੀਰੇ।
ਫਿਰ ਵੀ ਭਾਰ ਘਟਾ ਲਿਆ?
ਹਾਂਜੀ, ਫਿਰ।
ਵਧੀਆ ਗੱਲ ਆ ਬਈ, ਭੈਣ ਨੇ ਜਨੇਪੇ ਤੋਂ ਬਾਅਦ ਪੰਜੀਰੀ ਖਾ ਕੇ ਵੀ ਭਾਰ ਘਟਾ ਲਿਆ। ਤੇ ਇੱਕ ਤਾਂ ਬੱਚਾ ਛੋਟਾ ਹੋਣਾ ਭੈਣੇ, ਦੁੱਧ ਵਗੈਰਾ ਹੀ ਪੀਂਦਾ ਹੈਗਾ, ਫਿਰ ਸਰੀਰ 'ਚ ਕਮਜ਼ੋਰੀ ਨਹੀਂ ਆਈ ਵੀ?
ਨਹੀਂ ਵੀਰੇ, ਕਮਜ਼ੋਰੀ ਬਿਲਕੁਲ ਨਹੀਂ ਆਈ, ਸਗੋਂ ਦੀ ਦੁੱਗਣੀ ਤਾਕਤ ਮਹਿਸੂਸ ਹੋਈ ਵੀ ਦੁੱਗਣੀ ਐਨਰਜੀ ਦੇ ਨਾਲ ਕੰਮ ਕੀਤਾ ਆਪਾਂ ਜਿੰਨਾ ਵੀ ਕੀਤਾ। ਹਾਂ।
ਕੀ ਕਹਿਣਾ ਚਾਹੋਗੇ ਭੈਣੇ, ਜਿਹੜੇ ਮੋਟੇ ਦੋਸਤ ਵੀਡੀਓ ਵੇਖ ਰਹੇ ਨੇ?
ਬਸ ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗੀ, ਜੇ ਤੁਹਾਨੂੰ ਕੋਈ ਵੀ ਤਰ੍ਹਾਂ ਦੀ ਬਿਮਾਰੀ ਆ, ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆ, ਲੇਡੀਜ਼ ਨੂੰ ਵੀ ਖਾਸ ਕਰਕੇ, ਜਿੱਦਾਂ ਮਾਈਗ੍ਰੇਨ ਵਗੈਰਾ, ਪੀਸੀਓਡੀ ਵਗੈਰਾ, ਜਾਂ ਕਈਆਂ ਨੂੰ ਮਤਲਬ ਬੱਚਿਆਂ ਤੋਂ ਬਾਅਦ ਭਾਰ ਰੁਕ ਜਾਂਦਾ ਵਾ, ਜਾਂ ਉਹਨਾਂ ਨੂੰ ਲੱਗਦਾ ਵੀ ਸਾਡੀ ਡਿਸਕ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਉਹ ਜਿਹੜਾ ਇੰਜੈਕਸ਼ਨ ਲੱਗਦਾ ਵੀਰੇ ਉਹਦੇ ਨਾਲ ਹਨਾ, ਤਾਂ ਉਹ ਵੀ ਸਾਰੀਆਂ ਚੀਜ਼ਾਂ ਨੂੰ ਕਵਰ ਅਪ ਕਰਦਾ ਵਾ। ਮੈਨੂੰ ਕਦੇ ਵੀ ਇੰਜੈਕਸ਼ਨ ਦਾ ਦਰਦ ਨਹੀਂ ਮਹਿਸੂਸ ਹੋਇਆ ਹੁਣ ਤੱਕ। ਕਹਿਣਾ ਚਾਹੁੰਦੀ ਆ ਵੀ ਤੁਸੀਂ ਵੀ ਇਸ ਨੂੰ ਟਰਾਈ ਕਰੋ, ਨਿਊਟ੍ਰੀਸ਼ਨ ਨੂੰ ਲੈ ਕੇ ਤੁਸੀਂ ਵੀ ਆਪਣਾ ਭਾਰ ਘਟਾਓ। ਇਹ ਬਹੁਤ ਹੀ ਸੌਖਾ ਤਰੀਕਾ ਆ ਭਾਰ ਘਟਾਉਣ ਦਾ।
ਬਿਲਕੁਲ ਬਈ। ਨਾ ਕੋਈ ਕਸਰਤ ਕਰਨੀ, ਨਾ ਕੋਈ ਜਿੰਮ ਜਾਣਾ ਬਈ, ਇੱਕ ਵਾਰ ਭੈਣ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਲਓ। ਪਹਿਲੇ 3 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਭਾਰ ਘਟਣਾ ਨਾ ਸ਼ੁਰੂ ਹੋਇਆ ਤਾਂ ਕੋਈ ਪੈਸਾ ਨਹੀਂ। ਤੇ ਭੈਣੇ, ਇੱਕ ਸਭ ਤੋਂ ਵੱਡੀ ਗੱਲ, ਲੋਕਾਂ ਦੇ ਮਨਾਂ 'ਚ ਇੱਕ ਵਹਿਮ ਪਿਆ ਪਿਆਗਾ। ਪਹਿਲਾਂ ਇੱਕ ਬਾਜ਼ਾਰ 'ਚ ਪ੍ਰੋਡਕਟ ਜਿਹਾ ਜ਼ਿਆਦਾ ਚੱਲਦਾ ਸੀ, ਜਿੰਨਾ ਚਿਰ ਤਾਂ ਉਹ ਬੰਦਾ ਖਾਂਦਾ ਰਹਿੰਦਾ ਓਨਾ ਟਾਈਮ ਤਾਂ ਭਾਰ ਰਹਿੰਦਾ ਘੱਟ, ਜਦੋਂ ਖਾਣਾ ਛੱਡ ਦਿੰਦੇ ਭਾਰ ਦੁੱਗਣਾ ਤੇਜ਼ੀ ਨਾਲ ਵੱਧਦਾ। ਪਤਾ ਨਹੀਂ ਕੀ ਨਾਮ ਸੀ ਉਹਦਾ, ਮਾਰਕੀਟ 'ਚ ਆਮ ਚੱਲਦਾ ਸੀ।
ਹਾਂਜੀ, ਹਰਬਲ ਲਾਈਫ ਹੈ, ਪਰ ਸਾਡਾ ਆਪਣਾ ਪ੍ਰੋਡਕਟ ਦਾ ਮਤਲਬ ਇਹ ਆ ਕਿ ਸਾਡੀ ਹੋਮ ਡਾਈਟ ਆ ਤੇ ਹਾਂਜੀ, 60% ਹੋਮ ਡਾਈਟ, 40% ਨਿਊਟ੍ਰੀਸ਼ਨ। ਜਦੋਂ ਸਾਡਾ ਆਪਣਾ ਅਸੀਂ ਆਈਡਲ weight ਤੇ ਇੱਕ ਵਾਰੀ ਆਉਣਾ, ਜ਼ੀਰੋ ਫੈਟ ਕਰਨਾ ਬਾਡੀ ਦੇ ਵਿੱਚੋਂ। ਜਦੋਂ ਅਸੀਂ ਆਈਡਲ weight ਤੇ ਆ ਜੰਨੇ ਆ ਤਾਂ ਅਸੀਂ ਹੋਮ ਡਾਈਟ ਦਿੰਨੇ ਆ 2 ਮਹੀਨੇ, ਤਾਂ ਫਿਰ weight again ਨਹੀਂ ਹੁੰਦਾ ਹੈ।
ਤੇ ਭੈਣੇ, ਕਿਸੇ ਨੇ ਭਾਰ ਘਟਾਉਣਾ ਹੋਵੇ, ਇਹ ਪ੍ਰੋਡਕਟ ਖਰੀਦਣੇ ਹੋਣ, ਕੀ ਇੱਥੇ ਹੀ ਆਉਣਾ ਪਊਗਾ?
ਨਹੀਂ ਵੀਰੇ, ਆਨਲਾਈਨ ਵੀ ਆਪਾਂ ਲੈ ਸਕਦੇ ਆ ਤੇ ਹਰ ਇੱਕ ਸ਼ਹਿਰ ਦੇ ਵਿੱਚ ਆਪਣੇ ਕਲੱਬ ਵੀ ਖੁੱਲੇ ਹੋਏ ਨੇ, ਉੱਥੋਂ ਵੀ ਬਾਈ ਕਰ ਸਕਦੇ ਆ ਆਪਾਂ ਜਿਹਨੂੰ ਨੇੜੇ ਪੈਂਦਾ। ਤੇ ਇੰਡੀਆ ਦੇ ਵਿੱਚ ਆਪਣੀ ਡਿਲੀਵਰੀ ਫ੍ਰੀ ਆ, ਫੋਰਨ ਦੇ ਵਿੱਚ ਡਿਲੀਵਰੀ ਚਾਰजेस ਲੱਗਦੇ ਨੇ ਆਪਣੇ।
ਸੋ ਦੋਸਤੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨਾਂ ਵਾਸਤੇ ਇੰਡੀਆ 'ਚ ਡਿਲੀਵਰੀ ਬਿਲਕੁਲ ਫ੍ਰੀ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਮੋਟਾਪੇ ਵਾਲੇ ਪਰੇਸ਼ਾਨ ਦੋਸਤਾਂ ਤੱਕ ਜਰੂਰ ਭੇਜ ਦਿਓ ਤੇ ਬਾਈ ਜਲਦੀ ਤੋਂ ਜਲਦੀ ਆਪਣਾ ਭਾਰ ਘਟਾ ਲਓ। ਬਾਕੀ ਭੈਣ ਹੋਰੀਆਂ 3 ਦਿਨਾਂ ਦੇ ਵਿੱਚ ਭਾਰ ਘਟਾਉਣਾ ਸ਼ੁਰੂ ਕਰ ਦਿੰਦੇ ਨੇ। ਜੇਕਰ ਨਾ ਭਾਰ ਘਟਿਆ ਤਾਂ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ। ਕਰ ਦਿਓ ਸ਼ੇਅਰ ਵੀਡੀਓ। ਧੰਨਵਾਦ ਜੀ।